ਜਾਣਾ 4 ਤਰੀਕ ਨੂੰ ਹੱਥ 'ਚ ਹੀ ਆ ਜਾਣਾ ਸਭ ਕੁਝ। ਮਤਲਬ ਮੈਂ ਕਿਆਸ ਨਹੀਂ ਕਰ ਸਕਦਾ ਸੀਗਾ ਕਿ ਇੰਨੀ ਗਰਮੀ ਦੇ ਬਾਵਜੂਦ ਹਜ਼ਾਰਾਂ ਦੀ ਤਾਦਾਦ 'ਚ ਮੈਂ ਜਿੱਥੇ ਜਿੱਥੇ ਵੀ ਗਿਆ, ਚਾਹੇ ਪਹਿਲਾ ਪ੍ਰੋਗਰਾਮ ਸੀ, ਦੂਜਾ ਉਸ ਤੋਂ ਵੱਡਾ, ਤੀਜਾ ਉਸ ਤੋਂ ਵੱਡਾ, ਤੇ ਇੰਨੇ ਵਧੀਆ ਜਿਹੜੇ ਪ੍ਰੋਗਰਾਮ ਨੇ ਔਰ ਲੋਕਾਂ ਦਾ ਹੁੰਗਾਰਾ, ਸੰਗਤ ਦਾ ਹੁੰਗਾਰਾ, ਨੌਜਵਾਨਾਂ ਦਾ ਹੁੰਗਾਰਾ, ਮਤਲਬ ਮੇਰੇ ਮਨ ਤੇ ਇਸ ਗੱਲ ਦੀ ਖੁਸ਼ੀ ਹੈ, ਸਦਕੇ ਜਾਣ ਨੂੰ ਜੀ ਕਰਦਾ ਇਹਨਾਂ ਤੋਂ, ਜਿਨ੍ਹਾਂ ਨੇ ਅੱਜ ਏਡੇ ਵੱਡੇ ਇਕੱਠ ਜਿਹੜੇ ਨੇ ਉਹ ਮੈਨੂੰ ਦਿਖਾਏ ਨੇ, ਇਹਨਾਂ ਦੇ ਨਾਲ ਮਿਲਾਇਆ ਆ, ਮੈਨੂੰ ਆਪਣੇ ਵਿਚਾਰ ਇਹਨਾਂ ਨਾਲ ਸਾਂਝੇ ਕਰਨ ਦਾ ਮੌਕਾ ਮਿਲਿਆ, ਮੈਂ ਆਪਣਾ ਪੱਖ ਰੱਖਿਆ ਆ ਔਰ ਸੰਗਤ ਨੇ ਬੜੇ ਜੋਸ਼ ਦੇ ਨਾਲ, ਇੱਥੇ ਜੁੜੇ ਹੋਏ ਲੋਕਾਂ ਨੇ, ਨੌਜਵਾਨਾਂ ਨੇ, ਮਤਲਬ ਜਿਸ ਬੁਲੰਦ ਆਵਾਜ਼ ਤੇ ਬੁਲੰਦ ਜਜ਼ਬੇ ਦੇ ਨਾਲ ਜਵਾਬ ਦਿੱਤਾ ਆ ਕਿ ਅਸੀਂ ਹਨੇਰੀ ਲਿਆਣ ਦਾਂਗੇ, ਉਹਦੇ ਤੋਂ ਮੈਨੂੰ ਬਹੁਤ ਖੁਸ਼ੀ। ਚਲੋ ਜੀ, ਕੇਜਰੀਵਾਲ ਅੰਦਰ ਹੀ ਜਾ ਕੇ ਆਇਆ, ਬਾਹਰੋਂ ਬਾਹਰ ਤੇ ਨਹੀਂ ਛੁੱਟਿਆ। ਉਹ ਤੇ ਫਿਰ ਕੁਦਰਤੀ ਆ ਕਿ ਅੰਦਰ ਗਿਆ ਤੇ ਜ਼ਮਾਨਤ ਹੋਣੀ ਹੋਣੀ ਹੈ, ਕੇਸ ਤੇ ਚੱਲੂ ਅਜੇ। ਇਹ ਤਾਂ ਮੈਂ ਤਾਂ ਸਾਰਿਆਂ ਦੀ ਕੀਤੀ, ਮੈਂ ਤਾਂ ਸਾਰਿਆਂ ਦੀ ਕਰਦਾ ਆ, ਪਰ ਜਿਹੜੀਆਂ ਗੱਲਾਂ ਨੇ ਸਾਹਮਣੇ, ਉਹ ਸੰਗਤ ਦੇ ਸਾਹਮਣੇ ਰੱਖਣੀਆਂ ਜ਼ਰੂਰੀ ਨੇ। ਜਿਹੜੇ ਭਰਮ ਭੁਲੇਖੇ ਪੈਦਾ ਕੀਤੇ ਜਾਂਦੇ ਆ ਜਾਂ ਜਿਹੜੇ ਮੇਰੇ ਮਨ ਦੇ ਗਿਲੇ, ਸ਼ਿਕਵੇ, ਸ਼ਿਕਾਇਤਾਂ ਨੇ, ਹਾਂਜੀ, ਜਾਂ ਜੋ ਮੈਂ ਮਹਿਸੂਸ ਕਰਦਾ ਕਿ ਸਾਡੇ 'ਚ ਕਮੀ ਕਿੱਥੇ ਆ ਜਾਂ ਸਾਡੇ ਨਾਲ ਧੋਖਾ ਕਿੱਥੇ ਹੋ ਰਿਹਾ, ਮੇਰਾ ਫਰਜ਼ ਬਣਦਾ ਆ ਇੱਕ ਬਤੌਰ ਸੇਵਾਦਾਰ ਹੋਣ ਦੇ ਨਾਤੇ ਕਿ ਲੋਕਾਂ ਨੂੰ, ਸੰਗਤ ਨੂੰ ਆਗਾਹ ਕਰਨਾ ਔਰ ਸੱਚ ਸਾਹਮਣੇ ਰੱਖਣਾ। ਮੈਂ ਤਾਂ ਸਾਰਿਆਂ ਨੂੰ ਕਿਹਾ ਸੀ, ਮੇਰੇ ਵੱਲੋਂ ਚਾਰੇ ਉਮੀਦਵਾਰ ਆ ਜਾਣ, ਇਕੱਠੇ ਹੋ ਕੇ ਆ ਜਾਣ, ਇਕਮਤ ਹੋ ਕੇ ਆ ਜਾਣ, ਸਾਹਮਣੇ ਬੈਠ ਜਾਣ, ਵਿਰਸਾ ਸਿੰਘ ਵਲਟੋਹਾ ਨੂੰ ਕਿਸੇ ਪੱਖ ਤੋਂ ਉਹ ਆਪਾਂ ਕੀ ਕਹਿ ਦਈਏ ਕਿ ਹਰਾ ਦੇਣ ਜਾਂ ਮੇਰਾ ਪੱਖ ਕਮਜ਼ੋਰ ਸਾਬਤ ਕਰ ਦੇਣ, ਮੈਂ ਮੈਦਾਨ ਛੱਡ
ਤਿੰਨ ਵਾਰਾਂ ਮੇਰੇ ਤੇ ਐਨਐਸਏ ਲੱਗੀ ਆ, ਤਿੰਨ ਵਾਰਾਂ ਮੇਰੇ ਭਰਾ ਤੇ ਛੋਟੇ ਤੇ। 17 ਸਾਲ ਦਾ ਉਹ ਕੱਟ ਕੇ ਆਇਆ, ਸਾਰੇ ਟੱਬਰ ਨੇ ਛਿੱਤਰ ਵੱਖਰੇ ਖਾਧੇ ਆ। ਪਰ ਮੈਂ ਕਹਿੰਦਾ ਕਿ ਤੇ ਗੱਲਾਂ ਹੀ ਹੋਰ ਹੀ ਕਰੀ ਜਾਂਦੇ ਪੰਜਾਬ ਵਾਲੇ। ਹੁਣ ਲਾਹਨਤਾਂ ਪਾਉਂਦੇ ਆ ਕਿ ਸਾਡੇ ਕੋਲੋਂ ਗਲਤੀ ਹੋ ਗਈ। ਆਪਣੇ ਤਾਂ ਗੁਜਰਾਤੀ ਸਿਆਣੇ ਆ। ਉੱਥੇ ਜੋ ਡਰਾਮੇ ਜੇ ਕੀਤੇ ਕੇਜਰੀਵਾਲ ਨੇ, ਭਗਵੰਤ ਮਾਨ ਨੇ, ਅਗਲਿਆਂ ਨੇ ਨਿਹੰਗਾਂ ਦੇ ਇਹਨਾਂ ਦੇ ਕੌਮ ਹੀ ਬਚ ਜੂਗੀ। ਹਾਂ, ਹੈਰਾਨੀ ਦੀ ਗੱਲ ਹੈ, ਦੁੱਖ ਵਾਲੀ ਗੱਲ।
ਨਵਾਂ ਹੀ ਅੰਮ੍ਰਿਤ ਛਕਾਉਂਦਾ ਸੀ ਉਹਨੇ। ਕਿਹਨੂੰ ਛਕਾਇਆ ਜੀ, ਦੱਸ ਦਿਓ। ਕਿਹਦਾ ਨਸ਼ਾ ਛਡਾਇਆ, ਸਾਹਮਣੇ ਲਿਆਣ ਦਿਓ, ਜਾਂ ਉਹ ਸਾਹਮਣੇ ਆ ਜਾਏ। ਤੇ ਨਸ਼ਾ ਕਿਹੜਾ ਜਾਦੂ ਆ ਜਿਹਦੇ ਨਾਲ ਛੱਡਿਆ ਜਾਣਾ ਹੈ? ਬਣਾ ਬਣਾ ਕੇ ਜੀ ਕੌਮ ਹੀ ਇਹ ਬਾਤ ਬਚਾ ਸਕਦਾ ਹੈ? ਮੇਰਾ ਇੱਕੋ ਸਵਾਲ, ਪੁੱਤ ਤੂੰ ਉੱਠ। 30 ਸਾਲ ਜਿਹਨੂੰ ਪਤਾ ਹੀ ਨਹੀਂ ਲੱਗਾ ਸਿੱਖੀ ਕੀ ਹੁੰਦੀ ਹੈ, ਸਿੱਖੀ ਸਰੂਪ ਕੀ ਹੁੰਦਾ ਹੈ, ਉਹ ਕਹਿੰਦਾ ਜੀ ਮੈਂ ਸਿੱਖੀ ਬਚਾਉਣ ਤੁਰ ਪਿਆ। 2022 ਚ ਆਣ ਕੇ ਅੰਮ੍ਰਿਤ ਛਕਦਾ ਆ, ਆਪ ਖੁਦ 2022 ਚ ਅੰਮ੍ਰਿਤ ਛਕਦਾ ਹੈ। ਤੇ ਤੁਸੀਂ ਦੱਸੋ ਕਿੱਥੇ ਜਾਵਾਂਗੇ ਜੀ? ਕਹਿੰਦੇ ਜੀ ਸਿੱਖੀ ਬਚਾਉਣੀ ਹੈ। ਹੁਣ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਅਜਿਹਾ ਮਾਹੌਲ ਸਿਰਜਦੀਆਂ ਨੇ? ਫਿਰ ਕਹਿੰਦੇ ਜੀ ਕੁਰਬਾਨੀ ਬੜੀ ਵੱਡੀ ਹੈ। ਤੁਸੀਂ ਮੈਨੂੰ ਦੱਸ ਦਿਓ, ਤੁਹਾਨੂੰ ਵੀ ਪਤਾ ਹੋਣਾ, ਤੁਹਾਨੂੰ ਪਤਾ ਹੈ ਕਿ 28 28, 29 29, 30 30, 34 34 ਸਾਲਾਂ ਤੋਂ ਜੇਲ੍ਹ 'ਚ ਬੈਠੇ, ਕਿਸੇ ਨੂੰ ਪਤਾ? ਜਿਹਨੂੰ ਪਤਾ ਹੱਥ ਖੜਾ ਕਰਿਆ। ਦੱਸਿਆ ਜੀ, ਮੈਂ ਸੀਰੀਅਸਲੀ ਪੁੱਛ ਰਿਹਾ ਹਾਂ ਕਿ ਕੀ ਤੁਹਾਨੂੰ ਪਤਾ ਹੈ ਕਿ ਕੌਮ ਦੀ ਖਾਤਰ, ਧਰਮ ਦੀ ਖਾਤਰ, ਸਾਡੀ ਅਣਖ ਦੀ ਖਾਤਰ ਉਹ ਨੌਜਵਾਨੀ 'ਚ 25 25 ਸਾਲ ਦੀ ਉਮਰ ਦੇ ਵਿੱਚ ਜੇਲ੍ਹਾਂ ਦੇ ਵਿੱਚ ਚਲੇ ਗਏ ਤੇ 28 28, 29 29, 30 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ। ਮੈਂ ਫੇਰ ਕਹੂੰਗਾ ਕਿ ਜਿਹਨੂੰ ਜਿਹਨੂੰ ਪਤਾ ਹੈ ਕਿ ਸਾਡੇ ਬੰਦੀ ਸਿੰਘ ਅੰਦਰ ਬੰਦ ਹੈ 30 30, 34 34 ਸਾਲ ਤੋਂ, ਉਹ ਹੱਥ ਖੜਾ ਕਰੇ। ਤੇ 10 ਸਾਲ ਜ਼ਿੰਦਗੀ ਦੇ ਜਿਹਦੇ ਨਿਕਲ ਜਾਣ, 60 ਕੁ ਸਾਲਾਂ ਦੀ ਐਵਰੇਜ ਉਮਰ ਹੈ ਤੇ 20